ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਸੋ ਅੱਜ ਆਪਾਂ ਬਣਾਉਣ ਲੱਗੇ ਆ ਤੂੜੀ, ਤੇ ਮਸ਼ੀਨ ਤਾਂ ਪਹਿਲਾਂ ਹੀ ਆ ਗਈ, ਸੱਤ ਵਜੇ ਹੀ ਆ ਕੇ ਲੱਗ ਗਈ ਤੇ ਟਰਾਲੀਆਂ ਲੈਣ ਚੱਲਿਆ। ਸੱਤ ਵੱਜ ਕੇ ਵੀਹ ਮਿੰਟ ਹੋ ਗਏ ਆ, ਸਵੇਰੇ ਸ਼ੁਰੂ ਕਰਤਾ। ਵੇਖਦੇ ਆ ਸ਼ਾਮ ਤੱਕ ਕਿੰਨੀਆਂ ਟਰਾਲੀਆਂ ਬਣਾਉਣੇ ਆ। ਤੇ ਆ ਵੀ ਸਾਰਾ ਲਾਂਗਾ ਆਪਣਾ ਹੀ ਆ। ਚਲੋ ਜੀ, ਹੁਣ ਮੈਂ ਮੜੀਆਂ ਟਰਾਲੀਆਂ ਪਾ ਲਿਆ ਵਾਂ। ਇੱਕ ਟਰਾਲੀ ਤਾਂ ਭਰ ਵੀ ਚੱਲੀ ਆ, ਮੈਂ ਥੋੜਾ ਜਿਹਾ ਲੇਟ ਹੋ ਗਿਆ। ਲਓ ਵੀ ਟਰਾਲੀਆਂ ਪਾ ਲਈਆਂ ਦੋ, ਇੱਕ ਉਹ ਲੈ ਹੀ ਗਿਆ ਸੀ ਹੁਣ ਇੱਥੋਂ ਦਾ ਮਗਰਲੀ ਤੇ ਖੜੀ ਨਹੀਂ, ਉਹ ਮੈਨੂੰ ਲੱਗਦਾ ਭਰ ਦੇਣ ਲੱਗਾ ਹੋਣਾ ਇੱਕ। ਸੱਤ ਪਚਵੰਜਾ ਹੋ ਗਏ, ਪਹਿਲੀ ਟਰਾਲੀ ਭਰ ਗਈ ਆ। ਹੁਣ ਜਾਂਦੇ ਆ, ਵੇਖਦੇ ਆ ਸ਼ਾਮ ਤੱਕ ਕਿੰਨੀਆਂ ਟਰਾਲੀਆਂ ਦੀ ਔਸਤ ਪੈਂਦੀ ਆ। ਸੱਤ ਪਚਵੰਜਾ, ਅੱਠ ਵਜੇ ਮੰਨ ਕੇ ਚੱਲੋ ਇੱਕ ਟਰਾਲੀ ਭਰ ਕੇ, ਤੇ ਵੇਖਦੇ ਆ ਹੁਣ ਕਿੰਨੇ ਵਜੇ ਤੱਕ ਚਲਾਉਣੇ ਆ ਤੇ ਕਿੰਨੀਆਂ ਟਰਾਲੀਆਂ ਦੀ ਔਸਤ ਪਊਗਾ। ਦੋਵੇਂ ਭਰਨੇ ਆ। ਹਾਂਜੀ ਮਿੱਤਰੋ, ਇੱਕ ਤਾਂ ਲਾਹ ਆ ਤੇ ਦੂਜੀ ਭਰ ਚੱਲੀ ਆ, ਉਹ ਲਾਉਣ ਡਏ ਆ, ਦੂਜੀ ਭਰ ਗਈ ਆ। ਤੇ ਅੱਜ ਇੱਕ ਹੋਰ ਖਾਸ ਗੱਲ ਆ, ਅੱਜ ਆਪਣਾ ਬਰਥਡੇ ਆ, ਬਰਥਡੇ ਸਪੈਸ਼ਲ ਬਣਿਆ ਪਿਆ ਆ। ਉਹ ਬਰਥਡੇ ਤੂੜੀ 'ਚ ਸੈਲੀਬ੍ਰੇਟ ਹੋ ਰਿਹਾ ਆ ਪੂਰਾ, ਐ ਇੰਜੋਏ ਹੋ ਰਿਹਾ। ਇੱਧਰ ਛੋਟਾ ਡਾਊਨ ਵੀ ਪਹੁੰਚ ਚੁੱਕਿਆ, ਕਹਿੰਦੇ ਇਹ ਤੂੜੀ ਧੱਕਣ ਲਈ ਇਹਨੂੰ ਲੈ ਕੇ ਚੱਲਿਆ ਸਕੰਜੇ ਨੂੰ, ਤੇ ਇਹ ਜਾ ਕੇ ਤੂੜੀ ਧੱਕੂਗਾ। ਹਾਂ ਆਓ, ਇਹਨੇ ਆਖਣਾ ਹੁਣ ਇਹਨੂੰ ਤੂੰ ਲੈ ਜਾ ਤੇ ਇਹਨੂੰ ਮੈਂ ਲੈ ਕੇ ਜਾਣਾ। ਵੀਰ ਅੱਜ ਮੇਰਾ ਬਰਥਡੇ ਆ। ਹੈਂ, ਮੈਂ ਅੱਜ ਮੇਰਾ ਬਰਥਡੇ ਆ,
ਕਿਵੇਂ ਤੇ ਮੋਟੇ ਭਰਾਵਾ ਸਾਡੇ ਕੋਲ
ਤੁਸੀਂ ਸਾਡਾ ਸੈਲੀਬ੍ਰੇਟ ਵੀ ਤੂੜੀ 'ਚ ਕਰਨ ਡਏ ਜੇ। ਇਹ ਵੀਡੀਓ ਕਰਕੇ ਨਹੀਂ ਕੋਈ ਬੋਲਦਾ, ਨਹੀਂ ਤਾਂ ਇਹਨੇ ਮੈਨੂੰ ਬੋਲਣ ਜੋਗਾ ਨਹੀਂ ਛੱਡਣਾ ਇਹ। ਚਲੋ ਜੀ, ਇੱਕ ਇੱਥੇ ਹੀ ਲਾ ਦੀ, ਉਹਨੂੰ ਜਾ ਕੇ ਪਾਉਣੇ ਆ, ਹੋ ਜੂਗੀ ਆਪਣੀ ਦੂਜੀ ਟਰਾਲੀ। ਉਹ ਵਾਲੀ ਲਾ ਦੀ ਉਹਨਾਂ ਨੇ, ਤੀਜੀ ਵਾਲੀ ਆ, ਚੱਲ ਉਹਨੂੰ ਲੈ ਕੇ ਜਾਂਦੇ।
ਲਓ ਵੀ ਆਪਣੀ ਦੂਜੀ ਦੂਜੀ ਟਰਾਲੀ ਆ ਗਈ ਆ। ਹਜੇ ਕਿੱਲਾ ਥਾਂ ਹੀ ਆ ਮੇਰੇ ਖਿਆਲ, ਕਿੱਲੇ ਹਜੇ ਇੱਕ ਹੋਰ ਬਣ ਜਾਣੀ ਆ। ਉਹੀ ਤਿੰਨ ਕੁ ਟਰਾਲੀਆਂ ਦੀ ਔਸਤ ਕਿੱਲੇ ਦੀ ਪੈ ਜਾਣੀ ਆ। ਹੋ ਸਕਦਾ ਸਾਢੇ ਤਿੰਨ ਹੋ ਜੇ, ਤਿੰਨ ਤੋਂ ਤਾਂ ਉੱਤੇ ਉੱਤੇ ਰਹੂਗਾ। ਤੇ ਕਣਕ ਹੈਗੀ ਸੀ ਆਪਣੀ ਅੱਠ ਸੌ ਛੱਬੀ, ਝਾੜ ਬਹੁਤ ਸੋਹਣਾ ਹੋਇਆ। ਤੂੜੀ ਅੱਠ ਸੌ ਛੱਬੀ ਦੀ ਵੈਸੇ ਘੱਟ ਬਣਦੀ ਹੁੰਦੀ, ਪਰ ਸਾਡੇ ਤਾਂ ਵੈਸੇ ਵਾਹਵਾ ਬਣ ਡਈ ਆ। ਤਿੰਨ ਟਰਾਲੀਆਂ ਦੇ ਲਾਗੇ ਉੱਤੇ ਹੀ ਜਾਊਗਾ, ਤਿੰਨ ਟਰਾਲੀਆਂ ਤੋਂ ਘੱਟ ਨੇੜੇ ਆਗਾ। ਤੇ ਵੇਹਨੇ ਸ਼ਾਮ ਤੱਕ ਕਿੰਨੀਆਂ ਟਰਾਲੀਆਂ ਬਣਦੀਆਂ। ਬਰਥਡੇ ਤਾਂ ਆਪਣਾ ਅੱਜ ਤੂੜੀ 'ਚ ਹੀ ਮਨਾਇਆ ਜਾ ਰਿਹਾ। ਹਾਂਜੀ ਮਿੱਤਰੋ, ਤੀਜੀ ਟਰਾਲੀ, ਤਿੰਨ ਟਰਾਲੀਆਂ ਦੀ ਔਸਤ ਹੈਗੀ ਕਿੱਲੇ ਦੀ, ਤੀਜੀ ਭਰ ਗਈ ਆ ਹੋਵੇ, ਹੁਣ ਲੈ ਗਿਆ ਉੱਧਰ। ਤਿੰਨ ਕੁ ਟਰਾਲੀਆਂ ਦੀ ਔਸਤ ਹੈਗੀ ਆ ਅੱਠ ਸੌ ਛੱਬੀ ਹਿਸਾਬ ਨਾਲ ਬਹੁਤ ਸੋਹਣੀ ਔਸਤ ਆ। ਵੇਹਨੇ ਹੁਣ ਕਿੰਨੀਆਂ ਬਣਦੀਆਂ ਸ਼ਾਮ ਤੱਕ। ਲਓ ਮੇਰੇ ਵੀ ਤੀਜੀ ਟਰਾਲੀ ਭਰ ਗਈ ਆ ਤੇ ਨੌ ਵੱਜ ਗਏ ਆ। ਵੇਹਨੇ ਆ ਰਾਤ ਤੱਕ ਕਿੰਨੀਆਂ ਬਣਦੀਆਂ। ਤਿੰਨ ਕੁ ਟਰਾਲੀਆਂ ਦੀ ਔਸਤ ਹੈਗੀ ਕਿੱਲੇ ਦੀ ਅੱਠ ਸੌ ਛੱਬੀ ਕਣਕ ਦੀ। ਇਹਦੀ ਤੂੜੀ ਵੈਸੇ ਘੱਟ ਬਣਦੀ ਹੁੰਦੀ ਆ, ਉਹ ਹਿਸਾਬ ਨਾਲ ਤਾਂ ਬਹੁਤ ਬਣੀ ਜਾਂਦੀ ਆ। ਵੇਹਨੇ ਆ ਸ਼ਾਮ ਤੱਕ ਕਿੰਨੀਆਂ ਟਰਾਲੀਆਂ ਬਣਦੀਆਂ। ਹਾਂਜੀ ਵੀਰ, ਤੀਜੀ ਡਨ ਹੋ ਗਈ ਆ ਤੇ ਚੌਥੀ ਭਰ ਚੱਲੀ ਆ, ਚੌਥੀ ਟਰਾਲੀ ਲੈਣ ਚੱਲੇ ਆ। ਵੇਹਨੇ ਆ ਸ਼ਾਮ ਤੱਕ ਕਿੰਨੀਆਂ ਬਣਦੀਆਂ। ਹੁਣ ਜਿਵੇਂ ਜਿਵੇਂ ਦੁਪਹਿਰ ਆਉਣ ਡਈ, ਹੁਣ ਟਰਾਲੀਆਂ ਛੇਤੀ ਭਰ ਜਾਣੀਆਂ। ਹੁਣ ਤਾਂ ਪੰਦਰਾਂ ਪੰਦਰਾਂ ਮਿੰਟ 'ਚ ਟਰਾਲੀਆਂ ਭਰੀ ਜਾਣੀਆਂ। ਹਾਂਜੀ ਮਿੱਤਰੋ, ਚਾਰ ਟਰਾਲੀਆਂ ਹੋ ਗਈਆਂ, ਲੈ ਗਈਆਂ, ਮਤਲਬ ਪੰਜਵੀਂ ਲੈਣ ਆਏ ਆ, ਪੰਜਵੀਂ ਭਰ ਕੇ ਖਲੋਤੀ ਹੋਈ ਆ। ਸ਼ਾਮ ਤੱਕ ਵੇਹਨੇ ਆ ਕਿੰਨੀਆਂ ਬਣਦੀਆਂ। ਤੇ ਆ ਸ਼ਾਹ ਹੋਰੀ ਵੀ ਪਹੁੰਚ ਗਏ ਆ ਤੇ ਆਪਣਾ ਬਰਥਡੇ ਬਹੁਤ ਸੋਹਣਾ ਸੈਲੀਬ੍ਰੇਟ ਹੋ ਰਿਹਾ। ਉਧਰ ਕਰ ਕੇ ਲਾ ਦੇ, ਉਹ ਵੇ ਉਹ ਭਰ ਕੇ ਖਲਾਰਤੀ ਏ, ਉਹ ਅਗਲੀ ਲੱਗ ਗਈ। ਪੰਜਵੀਂ ਮਤਲਬ ਭਰ ਗਈ ਆ ਤੇ ਛੇਵੀਂ ਟਰਾਲੀ ਲੱਗ ਗਈ ਆ। ਟਾਈਮ ਵੇਖੀ ਕਿੰਨਾ ਹੋ ਗਿਆ?
ਦਸ ਪੰਜ।
ਦਸ ਵੱਜ ਕੇ ਪੰਜ ਮਿੰਟ ਹੋ ਗਏ ਆ। ਵੇਹਨੇ ਆ ਸ਼ਾਮ ਤੱਕ ਕਿੰਨੀਆਂ ਟਰਾਲੀਆਂ ਭਰਿੰਦੀਆਂ ਕੁੱਲ। ਲਓ ਜੀ, ਤੂੜੀ ਚੋਂ ਨਿਕਲ ਕੇ ਸਿੱਧਾ ਆਪਾਂ ਨੂੰ ਸਰਪ੍ਰਾਈਜ਼ ਦੇਦਾ ਮੁੰਡਿਆਂ ਨੇ ਕਿ ਨਹੀਂ? ਖੁਸ਼ੀ ਬੜਾ ਹੋਣ ਡਿਆ, ਕੀ ਗੱਲ ਆ? ਹੋਰ ਪਹਿਲਾਂ ਚਾਹ ਪਾਣੀ ਦੱਸੋ।
ਬਸ ਮਿਹਰਬਾਨੀ।
ਸਿੱਧੇ ਘਰੇ ਹੀ ਸਰਪ੍ਰਾਈਜ਼ ਲੈ ਕੇ ਆ ਗਏ ਆ। ਦੇਖੀ ਕਿਤੇ।
ਫੈਨ ਆ ਸਾਡੇ ਘਰ, ਸਬਸਕ੍ਰਾਈਬਰ, ਪੈਸੇ ਲੱਗੇ ਪਏ ਕੇਕ ਨੂੰ।
ਠੀਕ ਹੈ ਕੰਮ।
ਫੈਨ ਆ ਸਾਡੇ।
ਹਾਂ, ਘਰੇ ਹੀ ਬਹੁਤ ਚੁੱਕੇ ਕੇਕ ਲੈ ਕੇ।
ਹੈ ਫੈਨ ਆ ਸਾਡੇ।
ਉਂਝ ਵੀਰੇ ਮੈਂ ਤਾਂ ਲੈ ਕੇ ਲਿਆਉਣਾ ਹੋਏਗਾ, ਸਬਸਕ੍ਰਾਈਬਰ ਆ ਮੇਰੇ, ਹੈਨਾ?
ਫੈਨ ਬਾਹਲੀ ਦੂਰੋਂ ਆਏ ਆ।
ਪਹਿਲਾ ਦੀ ਕਿੱਥੋਂ ਆਇਆ?
ਅਸੀਂ ਬਾਈ ਬਹੁਤ ਦੂਰੋਂ ਆਏ, ਫਾਜ਼ਿਲਕਾ ਤੋਂ ਆਏ ਆ।
ਅੱਛਾ, ਤੂੰ ਵੀਰ ਕਿੱਥੋਂ ਆਇਆ?
ਮੈਂ ਵੀ ਫਾਜ਼ਿਲਕਾ ਤੋਂ ਆਇਆ ਨਾਲ ਹੀ ਆ।
ਤੂੰ ਕਿੱਥੋਂ ਆਇਆ?
ਮੈਂ ਰਾਹ ਚੋਂ ਚੜ ਕੇ ਗਿਆ।
ਇਹ ਬਹੁਤ ਦੂਰੋਂ ਆਏ।
ਅੱਛਾ ਠੀਕ ਆ।
ਪਹਿਲੇ ਲਾ ਪਹਿਲਾਂ ਤਾਂ ਇਹ।
ਆ ਵੀਰ ਜੀ ਮੈਨੂੰ ਤੂੜੀ ਚੋਂ ਕੱਢ ਕੇ ਤੇ ਮੇਰੇ ਲਈ ਸਪੈਸ਼ਲ ਕੇਕ ਲੈ ਕੇ ਆਏ ਆ ਬਰਥਡੇ ਲਈ। ਧੰਨਵਾਦ ਸਾਰੇ ਵੀਰਾਂ ਦਾ ਹਨਾ, ਜਿਨ੍ਹਾਂ ਦੇ ਲੇਖ ਸਹਿਯੋਗ ਨਾਲ।
ਧੰਨਵਾਦ ਐਨ ਆਰ ਆਈ ਵੀਰਾਂ ਦਾ, ਜਸਵਿੰਦਰ ਸਿੰਘ।
ਆ ਵੇ ਆ ਲੜਾਈ ਵੀਰ ਆ, ਇਹ ਕਹਿੰਦਾ ਸਪੈਸ਼ਲ ਸਰਪ੍ਰਾਈਜ਼ ਦਿੱਤਾ ਮੈਨੂੰ, ਸਰਪ੍ਰਾਈਜ਼ ਪਹਿਲੀ ਵਾਰੀ।
ਉਹਦਾ ਪੂ- ਪੂਰਾ ਨਾਂ ਕੀ ਸੀਗਾ? ਜਸਵਿੰਦਰ ਕਿਹੜਾ? ਜਸਵਿੰਦਰ ਕੇ ਕੀ ਸੀ, ਕੀ ਉਹ ਜਸਵਿੰਦਰ ਕੀ ਕੀ ਨਹੀਂ
ਪਤਾ ਨਹੀਂ।
ਓਏ ਦਾ ਖਾਣਾ ਹੀ ਆ ਖਰਾਬ ਨੂੰ ਬੜਾ ਇਹਦਾ।
ਆ ਵੇ ਇਹਦਾ ਇਹ ਇਹ ਲਾਲਾਂ ਕੁੜੀ ਐਵੇਂ ਡਿੱਗੀ ਜਾਂਦੀਆਂ ਰਿਆ ਨੀ ਜਾਂਦਾ।
ਪਲਾਸਟਰ ਹੋਈ ਜਾਂਦਾ।
ਇਹ ਪਤਾ ਨਹੀਂ ਪਹਿਲੀ ਵਾਰੀ ਜ਼ਿੰਦਗੀ 'ਚ ਕਿਸੇ ਨੂੰ ਮੇਰੇ ਵੱਲੋਂ ਦਾ ਲੈ ਕੇ ਆਇਆ ਹੋਣਾ ਗਿਫਟ ਕਿ ਲਈ ਹੋਏ। ਪਹਿਲੀ ਵਾਰੀ, ਪਹਿਲੀ ਵਾਰੀ ਜ਼ਿੰਦਗੀ 'ਚ। ਆਪਾਂ ਤਾਂ ਤੂੜੀ ਢੋਣ ਡਿਆ ਸੀ, ਸਰਪ੍ਰਾਈਜ਼ ਹੀ ਮਿਲ ਗਿਆ ਨਾ ਵੀ। ਲਾਡੀ ਆ ਜਾ ਗਾਂ, ਪਿੱਛੇ ਹੋ ਕੇ ਬੈਠਾ ਵਾਂ। ਆ ਜਾ ਇੱਧਰ ਆ ਜਾ। ਵੀਰ ਜੀ ਪਹਿਲੀ ਵਾਰੀ ਕੱਟਣ ਲੱਗਾ।
ਉਹ ਤਾਂ ਬਣਾ ਲਓ ਉੱਤੇ ਉਹ ਜਿਹੜਾ ਲਿਖਿਆ।
ਬਸ।
Happy birthday to you, happy birthday. ਆਖਿਆ ਹੀ ਨਹੀਂ ਤੁਸੀਂ ਕਿਸੇ ਨੇ।
ਮਨਪ੍ਰੀਤ, ਕੀ ਹਾਲ ਨੇ?
ਆ ਲੈ ਯਾਰ, ਪਹਿਲਾਂ ਤੂੰ ਹੀ ਖਾ, ਤੂੰ ਹੀ ਲੈ ਕੇ ਆਇਆ।
ਕਿਵੇਂ ਆ? ਤੇ ਬੱਸ 'ਚ
ਤੂੰ ਹੀ ਉਹਨੂੰ ਵੀ ਦੇਣਾ ਸੀ, ਇਕੱਲਾ ਹੀ ਖਾ ਗਿਆ।
ਉਹ ਵੇਂਦਾ ਤੁਹਾਡੇ ਮੂੰਹ ਵੱਲ।
ਉਹਨੂੰ ਵੀ ਬਣਾਉਣਾ ਸੀ, ਇਕੱਲਾ ਹੀ ਖਾ ਗਿਆ।
ਮੂਰਤੀਆਂ ਕਰ ਦੋ।
ਆ ਲੋ ਯਾਰ, ਆਲਾ
ਇਹਨੇ ਫੜਾ ਸਾਰਿਆਂ ਦਾ ਕੱਟਣਾ ਫੜਾ, ਮੇਰਾ ਮਗਰ ਬਾਦਸ਼ਾਹ ਜੀ।
ਆ ਲੋ ਯਾਰ, ਸਾਰੇ ਫੜ ਲੋ। ਮੈਂ ਕੱਟਣਾ ਦਵਾਂ ਨਹੀਂ ਗਾ।
ਉਹ ਲੈ ਕੇ ਆਈ ਦੋ ਚਮਚੇ ਨੇ।
ਆਏ ਸਾਲ ਦੇ ਕਰਦਾ ਤੇ ਕੱਟਣਾ ਨਹੀਂ ਆਉਂਦਾ, ਭੁੱਲ ਜਾਣਾ। ਕਿੰਨੀ ਵਾਰ ਕਰਨਾ
ਮੈਂ ਕੀ ਕੱਢਿਆ ਇਹ ਕਰੀ ਬਸ।
ਕਿਉਂ?
ਨਾ ਥੱਲੇ ਸਿੱਟੀ ਜਾਂਦਾ।
ਜਾ ਯਾਰ, ਭਾਂਡਾ ਲਿਆ ਕੇ ਦੇ ਯਾਰ।
ਹੱਥ ਨਾਲ ਫੜ ਲਾ।
ਹੱਥ ਨਾਲ ਕਿਤੇ ਆਉਂਦਾ।
ਕਿਆ ਹੁੰਦਾ
ਲੋਕ ਸਭ ਇੱਧਰ
ਉਹਦੀ ਪਾ ਕੇ ਮੂੰਹ ਚ ਪਾ ਚਮਚਾ ਲਿਆ ਦੇ।
ਤੁਸੀਂ ਵੀ ਖਾਓ।
ਆਲੇ ਡੈਡੀ
ਲੈ ਖੜੇ।
ਇੱਕ ਲਾਇਆ ਕਰੀ।
ਇੱਧਰ ਦੇ ਵੀਰ ਨੂੰ।
ਉਧਰ ਫੜਾ ਦੇ। ਆ ਲੈ ਯਾਰ, ਗਾਂਹ ਕੇ ਫੜ ਲੋ ਯਾਰ। ਮੂੰਹ ਨਾ ਯਾਰ, ਕੰਡ ਵਾਲਾ ਮੂੰਹ ਆ ਸਾਰਾ।
ਕੋਈ ਨੀ, ਪਾਲਾ ਮੂੰਹ ਕੰਡਾ ਤੇ।
ਕੁਛ ਨਹੀਂ ਖਾਣਾ ਤਾਂ ਹੈਗਾ ਹੀ। ਹਾਂ,
ਜਾ ਦੇ ਹੁਣ ਭਰਾ ਮੈਨੂੰ ਵੀ।
ਨਾ
ਜਾ ਖਵਾ ਦਾ ਇੱਕ ਮਿੰਟ।
ਉਹ ਮਾਮਾ ਜਾਣਾ ਦਾ ਤੂੜੀ ਜਾ।
ਫਿਰ ਕੀ ਹੈ, ਲਾ ਲੈਣ ਦੇ ਉਹਨਾਂ ਨੂੰ, ਲੈ ਕੇ ਆਏ ਨੇ।
ਹਾਂ ਹਾਂ, ਉਹ ਭਾਂ
ਖਾ ਦਾ ਲੈ ਹੁਣ।
ਉੱਪਰ ਆ ਜਾ।
ਓਏ ਐ ਨਹੀਂ ਆਖੀਦਾ।
ਦਾੜੀ ਮਾਰਦੀ ਏ।
ਕੋਈ ਨੀ, ਕੋਈ ਨੀ, ਕੋਈ ਨੀ, ਕੱਪੜਾ ਲਿਆ ਕੇ ਦੇ।
ਤੂੰ ਵੀ ਖਾਓ, ਤੁਸੀਂ ਵੀ ਖਾਓ ਵੀਰ ਨੂੰ ਆ ਕੇ। ਆ ਲਓ ਚਮਚੇ ਲੈ ਲਓ।
ਡੈਡੀ, ਤੂੰ ਵੀ ਪਾ ਦੇ ਗੱਲ ਕਰੀਏ।
ਇੱਕ ਮਿੰਟ, ਉਹਨੂੰ ਵੀ ਖਵਾ ਲਾਂ।
ਲਾਡੀ ਭਾੜਨਾ ਜਾਈ ਓਏ।
ਆ ਜਾ ਮਾੜਾ ਜਿਹਾ।
ਆ ਬੰਦਾ ਸਿਆਣਾ
ਆਹੋ, ਨਾ ਬੰਦਾ ਸਿਆਣਾ।
ਆਇਆ। ਪਾਪਾ ਆਇਆ, ਮਾਤਾ ਆਇਓ ਸਾਰੇ।
ਮੂੰਹ ਹੀ ਤੋਂ ਤਲ ਵੇੜ ਛੱਡਿਆ ਹਾਰਾ।
ਉਹਨਾਂ ਨਾਲ ਬੇੜਿਆ।
ਵਿਆਹ ਵੇਲਾ ਕੋਈ ਫੋਟੋ ਇੱਕ ਜਣਾ ਖਿੱਚ ਦੋ।
ਯਾਰ ਕੋਈ ਨਹੀਂ, ਬਾਹਰ ਧੋਲੀ ਜਾ ਕੇ ਮੂੰਹ ਲਿਬੜ ਗਿਆ, ਫਿਰ ਕੀ ਹੋਇਆ?
ਫੋਟੋ ਖਿੱਚ ਫਿਰ ਤੂੰ।
ਸਾਰਾ ਦਿਨ ਕੰਡ ਵੀ ਪੈਂਦੀ ਹੈ ਤੇ
ਲਓ ਮਾਤਾ ਮੈਂ ਬਣਾ।
ਲੈ ਵੀਰ ਬਣਾ ਦੇ।
ਫਿਰ ਇਹ ਤਾਂ ਫਿਰ
ਬਾਬੂ।
ਚਲੋ ਤੂੜੀ ਵਾਲਾ ਖੇਡ ਬਾਹਰ।
ਟਰਾਲੀ ਮੈਂ ਟਰਾਲੀ ਚੱਕਣੀ ਆ।
ਤੇਰੇ ਨਾਲ ਤਾਂ ਬਹਿ ਜਾ।
ਹੁਣ ਤੂੜੀ
ਪਾਪਾ ਬਹਿ ਜਾ।
ਐ ਕਰੀ
ਦੀ ਟੈਨਸ਼ਨ ਪਈ ਹੈ।
ਫੋਟੋ
ਰੇਸ਼ਮਾ ਤੇਰੀ ਮੈਂ ਉਹਦੀ ਫੋਟੋ ਵੇਖਣੀ ਐ ਕਰੀ ਐ ਨੂੰ ਰੇਸ਼ਮ ਰੇਸ਼ਮਾ ਦੀ ਫੋਟੋ ਲਈ ਤੇਰੀ ਬਾਪੂ ਦੀ ਨਾਲ ਦੇ ਨਾਲ
ਮੈਂ ਕੀ ਆ ਤਰਸੇਮ ਆਊਗਾ।
ਸਾਰੇ ਫਰੈਂਡ ਤੇਰੇ ਨਾਲ ਬਹਾ ਕੇ ਫੋਟੋ ਖਿੱਚ।
ਆਇਓ ਬਾਈ ਓਏ।
ਨਹੀਂ, ਖਵਾ ਦੋ ਖਵਾ ਦੋ ਮਾਤਾ, ਪਹਿਲਾਂ ਤੁਸੀਂ ਖਵਾ ਦਿਓ।
ਅੱਜ ਇੱਧਰ
ਹਾਲੇ ਪਾਪਾ ਤੂੰ ਵੀ ਖਾ ਲਾ।
ਉਹ ਖਾ ਲੂ ਤੇ ਸਿੱਧਾ
ਖਵਾ ਦਿਓ ਤੁਸੀਂ।
ਖਾ ਲੈ।
ਜਾਂ ਤੂੰ ਬੈਠ ਉਧਰ ਮੈਂ
ਨਹੀਂ ਨਹੀਂ, ਕੋਈ ਨਹੀਂ।
ਖਾ ਲਾ ਐ ਜਿੱਦਾਂ।
ਚੱਲ ਉਹ ਵੀ ਮੁੰਡੇ ਨੂੰ ਬਾਹਰ ਨਾਲ।
ਖਵਾ ਦੋ ਮਾਤਾ ਵੀ।
ਉਹ ਅੱਗੇ ਉਂਗਲ ਆਈ ਜਾਂਦੀ ਤੇਰੀ ਕੈਮਰੇ ਤੇ।
ਉਹ ਕਿੱਥੇ ਉਂਗਲ ਆਈ ਜਾਂਦੀ ਯਾਰ।
ਆਇਓ ਯਾਰ।
ਲੈ ਪੂੰਝ ਲਾ।
ਦੋਵੇਂ ਬਹਿ ਜਾਓ, ਇੱਕ ਜਣੀ ਉਧਰ ਬਹਿ ਜਾਓ।
ਉਹ ਖੜ ਜਾ ਪਹਿਲਾਂ।
ਮੈਂ ਫੋਟੋ ਖਿੱਚਣੀ ਹੈ ਜੀ ਐਵੇਂ।
ਫੋਟੋ ਕੀ ਖਿੱਚਣੀ ਆ, ਚੱਲ।
ਖਿੱਚ ਲੈ।
ਉਹ ਯਾਰ ਮੜਾ ਜਾਊਗਾ।
ਦਾੜੀ ਤੇ ਪੂੰਝ ਲਾ।
ਉਹ ਹੋਰ ਲਵੇੜ ਪਰੇ।
ਹੋਰ ਥੋੜੀ ਲਵੇੜਿਆ।
ਨਹੀਂ, ਦਾੜੀ ਪੂੰਝ ਲਾ ਨਾ, ਦਾੜੀ ਪੂੰਝ।
ਨਿਆ।
ਫਿਰ ਕੀ ਹੋ ਗਿਆ ਏ? ਦਾਲ ਮਗਰੋਂ ਲਪੇੜੀ ਦਾ ਇੱਕ ਦਿਨ।
ਚਲੋ ਚਲੋ, ਛੇਤੀ ਕਰੋ ਨਾ ਤੁਸੀਂ। ਚੱਲ
ਤੂੜੀ ਪਾਉਣੀ ਆ ਜਾ ਕੇ। ਸ਼ਗਨ ਦਿੱਤਾ ਹੀ।
ਚਲੋ ਜੀ,
ਬਲੋੜੀ ਨਹੀਂ।
ਅਗਲਾ ਮੈਂਬਰ।
ਤੁਹਾਡੇ ਆਉਣ ਕਰਕੇ ਮੈਨੂੰ ਆਰਾ ਮਿਲ ਗਿਆ।
ਸ਼ਰਮਿਆ ਦਸ ਰੁਪਏ ਕੱਢ ਸ਼ਗਨ ਪਾ ਗਿਆ। ਦਸ ਰੁਪਏ।
ਰਿਕਾਰਡਿੰਗ ਹੋਈ ਜਾਂਦੀ ਕਿ ਖਾਲੀ ਤਾਂ ਨਹੀਂ ਚੱਲੀ ਚੱਲੀ ਜਾਂਦੀ ਹੈ?
ਮੂਡ ਤੇ ਥੋੜੀ ਜਾਣਾ, ਬਾਏ ਬੜਾ ਮਿਲਦਾ।
ਹਾਂਜੀ, ਆ ਵਾਰੀ ਵਾਰੀ।
ਲਾਡੀ।
ਹੁਣ ਪੈਰ ਵੀ ਭਰ ਗਏ ਮੇਰੇ।
ਚਲੋ ਚਲੋ ਪੁੱਤ, ਬੈਠੋ,
ਕਿਹੜਾ ਰਹਿ ਗਿਆ? ਹੋ ਗਏ ਸਾਰੇ।
ਫੋਟੋ ਖਿੱਚ ਲਈਏ।
ਆਇਆ ਲਾਡੀ, ਓਏ ਆਇਆ ਯਾਰ,
ਨਹੀਂ, ਐ ਤਾਂ
ਚੱਲ ਵੀ ਤੂੰ ਵੀ ਚੱਲ ਜਵਾਨ,
ਆਇਆ ਆਇਆ।
ਮੈਂ ਤੇਰਾ ਤੇ ਕਰਾ ਲਾ।
ਓ ਲਾਡੀ,
ਨਾਲ ਬੈਠੋ।
ਤੂੰ ਵੀ ਬਹਿ ਲਾਡੀ।
ਲਾਡੀ ਆਇਆ।
ਮਨਪ੍ਰੀਤ ਨੂੰ ਵੀ ਭਾਲੋ ਨਾਲ। ਇਹ ਫੋਟੋ ਕਿ ਵੀਡੀਓ? ਤੂੰ ਐ ਨੂੰ ਕਰ ਦੇ ਮਨਪ੍ਰੀਤ।
ਬਸ ਵੀਡੀਓ ਬਣੀ ਜਾਂਦੀ ਹੈ, ਫੋਟੋ ਤਾਂ ਫਿਰ ਵਿੱਚੋਂ ਖਿੱਚੀ ਜਾਊਗੀ।
ਤੇਰੀਆਂ ਉਂਗਲਾਂ ਆ ਗਈਆਂ।
ਸੰਗ।
ਫੋਟੋ ਖਿੱਚ, ਤੂੰ ਫੋਟੋ ਖਿੱਚ ਲੈ। ਪੰਜ ਚਾਰ ਪੰਜ ਛੇ ਫੋਟੋ ਖਿੱਚ। ਇੱਧਰ ਦੇਖੋ ਜੀ, ਕੀ ਕੈਸਾ ਮੈਂ ਆਇਆ। ਹੁਣ ਵਧੀਆ ਆਉਂਦੀ ਫੋਟੋ ਯਾਰ। ਹੱਸੇ ਮਾਰਿਆ। ਇਹ ਇਹ ਸਾਰੇ ਚਲੋ ਜੀ, ਸਾਡੀਆਂ ਫੋਟੋ ਖਿੱਚੀਆਂ
ਚਲੋ ਵੀ ਲਾਓ ਕੱਪੜੇ ਤੇ ਕਰੀਏ ਤੂੜੀਆਂ ਫਿਰ। ਹੈਨਾ ਵੀ ਇਹਦੀ ਵੀ ਬਣਾ ਯਾਰ ਵੇਖ।
ਫੋਟੋ ਵੱਡੀ ਕਰ ਮਨਪ੍ਰੀਤ ਦੀ।
ਕੀ ਹੋਇਆ?
ਉਹ ਬੱਲੇ ਮਨਪ੍ਰੀਤ, ਮਨਪ੍ਰੀਤ ਦੀ ਫੋਟੋ ਵਧੀਆ ਆਉਂਦੀ ਆ।
ਨਾਲ ਲੈ ਕੇ ਇੱਥੇ ਬਹਿ ਜਾ।
ਹੋਰ ਫਿਰ ਕੀ ਹਾਲ ਆ?
ਫੋਟੋ ਨਾਲ ਲੈ ਕੇ ਬਹਿ ਜਾਂਦੀ ਫੜ ਕੇ ਵੇਖੀ।
ਦੇਖੀ ਰੁਕਦੀ ਆ ਜਾਏਗੀ।
ਇਧਰ ਵਿਖਾਈ ਓਏ, ਇਧਰ ਵਿਖਾਈ ਲਾਡੀ, ਇਧਰ ਵਿਖਾ।
ਉਹਦਾ ਉਹਦੀ ਉਧਰ
ਕੀ ਸਾਡਾ ਕੰਮ ਬਣ ਗਿਆ ਵਲੌਗ।
ਆਹ ਫੜ,
ਬਹੁਤ ਠੀਕ ਹੈ।
ਇਧਰ ਰੱਖੀ,
ਸੋ ਲੱਗੇ ਸੱਚੀ ਹੋਏ।
ਇਧਰ ਤਾਂ ਵੇਖ।
ਉਹ ਆ ਜਾ, ਮੋਮਬੱਤੀ ਖਵਾ ਦੇ।
ਉਹ ਵਿੱਚ ਸੀ ਨਹੀਂ, ਮੈਂ ਜਾਣ ਕੇ ਖਵਾਈ ਜਾਂਦਾ। ਉਹ ਵਿੱਚ ਸੀ ਨਹੀਂ, ਉਹ ਵਿੱਚ ਸੀ ਨਹੀਂ ਲੈ।
ਮੋਮਬੱਤੀ ਮੂੰਹ ਚ ਪਾਤੀ।
ਜਾ ਮੈਂਟਲਾ। ਪਹਿਲਾਂ ਜੀ ਆ ਬੰਦੇ ਨੇ ਸਾਡਾ ਸੋਫਾ ਸਾੜਿਆ, ਮੋਮਬੱਤੀਆਂ ਚਲਾਉਣ ਲੱਗਿਆ ਵੇ ਥੱਲੇ।
ਆਹ ਫੜ।
ਹੁਣ ਦਿਖਾਉਂਦਾ ਆਪਦੇ ਵਲੌਗ 'ਚ ਵੀ ਅਸੀਂ ਖਾਤਰਦਾਰੀ ਕਰਦੇ ਆ।
ਹਲ ਫਿਰ ਬਾਈ, ਫਿਰ ਫਿਰ ਐ ਵਿਖਾਵਾਂਗੇ ਹਨਾ ਵੀ, ਹਨਾ ਵੀ।
ਦਿਖਾਉਂਦਾ ਆਪ ਵਲੌਗ 'ਚ ਵੀ ਖਾਤਰਦਾਰੀ ਕਰਦੇ ਆ।
ਸਪੈਸ਼ਲ ਤੇਰੇ ਲਈ।
ਆਹੋ।
ਤੂੰ ਕੇਕ ਲੈ ਕੇ ਆਇਆ, ਮੈਂ ਬਿਸਕੁਟ ਭੁਜੀਆ।
ਕਰੀ ਚੱਕਦੀ ਲਾਲਾ।
ਆ ਲਾਲਾ ਖੀਰੀ ਲਈ ਖਾਧੀ ਜਾਂਦੀ ਲੈ ਆ ਆਹ ਆ
ਉਹ ਮਾਜਣੀ ਕਹਿੰਦਾ ਜਿਹੜਾ ਖੀਰ ਜੀ ਤੋਂ ਖੀਰ ਨਾ ਖਾਧੀ ਜਾਵੇ।
ਆਵੇ ਆਵੇ ਬਸ ਬਸ,
ਨਹੀਂ, ਉਹ ਮਾਜਣੀ ਕਹਿੰਦਾ ਜੀ ਤੋਂ ਖੀਰ ਨਾ ਖਾਧੀ ਜਾਵੇ।
ਇਹ ਤੋਂ ਨਹੀਂ ਖਾਧੀ ਜਾਂਦੀ। ਖਾ ਲੋ ਖਾ ਲੋ, ਸਾਡੇ ਨਾਲ ਹੀ ਰਹਿ ਕੇ ਮਿਲਣੀਆਂ ਹਨਾ। ਇਹਨੂੰ ਹੈਪੀ ਲੂਆ ਉਹ ਤਾਂ ਤੁਸੀਂ ਕਦੇ ਮਿਲਣੀ ਨਹੀਂ ਗਏ। ਵੀਰ ਜੀ ਬਹੁਤ ਵਧੀਆ ਕੀਤਾ ਤੁਸੀਂ ਸਾਡੇ ਲਈ ਕੇਕ ਲਿਆ ਕੇ, ਨਹੀਂ ਤਾਂ ਅਸੀਂ ਤੂੜੀ 'ਚ ਕੰਡ 'ਚ ਮਰਨਾ ਸੀ ਐਵੇਂ। ਸਾਡੇ ਦਸ ਮਿੰਟ ਸੌਖੇ ਲੰਘ ਗਏ ਕਿ ਨਹੀਂ ਹਨਾ?
ਠੀਕ ਹੈ ਜੀ। ਆ ਸ਼ਰਮਾ ਜੀ ਨੂੰ ਕਹੋ, ਸ਼ਰਮਾ ਜੀ ਦੇ ਪੈਸੇ ਲੱਗੇ ਆ।
ਚਲੋ ਜਿਹਦੇ ਮਰਜ਼ੀ ਲੱਗੇ, ਆਪਾਂ ਕਿਹੜਾ ਦੇਣੇ ਆ ਵੈਸੇ। ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹਨਾ ਜੀ। ਆ ਵੀਰ ਆਇਆ ਇਲੈਕਟ੍ਰਿਕ ਤੇ
ਆਹ ਬਹੁਤ ਵਧੀਆ ਕੰਮ ਜਿਹੜਾ ਇੱਥੇ ਤੁਸੀਂ ਆਹ ਲਾਈ ਬੈਠੇ।
ਚੱਲ ਚੰਗਾ ਏ,
ਨੈਟ। ਸ਼ਾਮ ਨੂੰ ਟੂਰਨਾਮੈਂਟ ਲੱਗਦਾ, ਜਦੋਂ ਮਰਜ਼ੀ ਆ ਜਾਇਆ ਕਰੋ।
ਛੱਡਣਾ ਚੰਗਾ।
ਹਾਂਜੀ, ਉਹ ਵੇਖ ਲੋ, ਆ ਜਾਓ, ਤੂੜੀ ਤਾੜੀ ਪਵਾ ਦੋ। ਹੈਂ ਮਿੱਤਰੋ, ਵਲੋਗ ਆ ਵਾਲਾ ਆਪਣਾ ਲੰਮਾ ਜਾਣਾ।
ਫੋਟੋ ਤਾਂ ਕਰ ਲਗੇ ਆਪਾਂ ਇੱਕ, ਮੂੰਹ ਸਾਫ਼ ਕਰ।
ਮੂੰਹ ਧੋਨੇ ਆ ਤੁਸੀਂ ਸਾਲਾ, ਲਵੇੜਤਾ ਮੂੰਹ ਮੇਰਾ ਹਨਾ ਬਈ।
ਨਹੀਂ ਨਹੀਂ, ਮਜ਼ਾਕ ਨਹੀਂ, ਮੂੰਹ ਧੋ ਗਿਆ। ਫੋਟੋ ਕਰਨੀ ਆ ਇੱਕ।
ਅੱਜ ਜੀ ਆਪਾਂ ਕਰਨ ਲੱਗੇ ਆ ਉਹਦਾ ਐਨ ਡੀ ਐ ਸੁਪਰ ਤੇ ਚਲਾਉਣੀ ਆ ਆਪਾਂ।
ਉਹ ਨਹੀਂ ਨਹੀਂ, ਉਹ ਸੁਪਰ ਤੇ ਨਹੀਂ,
ਹੈਗੀ ਹੈ ਬੈਟਰੀ, ਬੈਟਰੀ ਵਾਲੀ ਆ ਇਹ। ਓ ਯਾਰ ਤੈਨੂੰ ਬਾਹਲਾ ਪਤਾ ਫੇਰ ਉਹੀ ਕਿਤੇ ਨਹੀਂ ਜਾਂਦੀ
ਡਰ ਲੱਗਦਾ ਮੈਨੂੰ ਉਹਦੇ ਕੋਲ। ਓਏ
ਸਾਲਿਆ। ਪੱਚੀ ਤੋਂ ਤਾਂ ਹੈਗੀ ਆ, ਰੋਣ ਲੱਗ ਗਿਆ। ਇਹ ਨਿਕਲਦੀ ਓਏ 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 ਭੱਜਦੀ ਬੜੀ ਆ ਨਾ ਇਹ।
ਉਹ ਮੇਰਾ ਸਾਲਾ, ਮੈਨੂੰ ਡਰ ਲੱਗਦਾ ਵੀਰ ਨਹੀਂ ਗਾ। ਉਹ ਨਾ ਯਾਰ ਬਾਈ, ਨਹੀਂ ਮੈਨੂੰ ਡਰ ਲੱਗਦਾ ਯਾਰ।
ਆ ਓਏ ਉਹ ਬਾਹਮਣ ਤੇਰੇ ਨਾਲ ਤਗੜਾ ਨਹੀਂ, ਆਰਾਮ ਨਾਲ ਬੈਠਾ ਜਿਹੜਾ।
ਉਹ ਨਹੀਂ ਯਾਰ, ਮੈਨੂੰ ਡਰ ਲੱਗਦਾ ਭਾਊ, ਬਾਈ ਨਹੀਂਗਾ।
ਕੁਛ ਨਹੀਂ ਹੁੰਦਾ, ਤੇਰਾਂ ਤੇ ਤਾਂ ਜਾਣ ਡਈ ਆ, ਉਤਰਾ ਰੋਈ ਇਹਨਾਂ ਨੂੰ।
ਉਹ ਡਰ ਲੱਗਦਾ ਓਏ ਮੇਰਾ ਸਾਲਾ, ਉਹ ਬਾਈ ਨਹੀਂਗਾ।
ਗਾਲਾਂ ਨਾ ਕੱਢ, ਵਲੌਗ ਪਾਉਣਾ ਵਾ।
ਉਹ ਨਾ ਨਾ ਓਏ, ਉਹ ਸਾਲਾ ਉਹ ਡਰ ਲੱਗਦਾ ਪਿਆ। ਨਾ ਯਾਰ, ਓਏ ਨਾ ਯਾਰ, ਸੌਂ ਲੱਗੇ, ਮਜ਼ਾਕ ਵਾਲੀ ਗੱਲ ਨਹੀਂ ਭਾਊ।
ਓਏ
ਉਹ ਸਾਲਾ, ਉਹ ਮਜ਼ਾਕ ਵਾਲੀ ਗੱਲ ਨਹੀਂ ਯਾਰ। ਉਹ ਨਹੀਂ ਯਾਰ, ਸੌਂ ਲੱਗਾ, ਉਹ ਮੈਨੂੰ ਡਰ ਬਹੁਤ ਲੱਗਦਾ ਗਾ।
ਤੈਨੂੰ ਮੇਰੀ ਡਰਾਈਵਰੀ ਦਾ ਮਾਰ, ਤੈਨੂੰ ਮੇਰੀ ਡਰਾਈਵਰੀ ਦਾ ਮਾਰ ਨਹੀਂ ਹੈਗਾ ਗਾ।
ਲੈ, ਅੱਗੇ ਲੱਖ ਦੇ ਕੇ ਖੜਾ ਛੜਾਇਆ ਗਾ, ਮਜ਼ਾਕ ਵਾਲੀ ਗੱਲ ਨਹੀਂ।
ਆ ਕੀ ਹੋਇਆ? ਤਾਂ ਕੁਛ
ਡਰਦਾ ਹੀ ਬੜਾ ਏ, ਨਜ਼ਾਰਾ ਬੜਾ ਦਿੰਦੀ ਇਲੈਕਟ੍ਰਿਕ, ਉੱਡਦੀ ਬੜੀ ਆ ਨਾ ਥੱਲੇ, ਮਾੜੀ ਬ੍ਰੇਕ ਨੇ ਪਿਆ ਭੱਜਦੀ ਆ।
ਨਾ ਯਾਰ।
ਠੀਕ ਆ ਵੀਰ,
ਓਕੇ ਵੀਰੇ, ਵਲੌਗ ਕਿੰਨੇ ਵਜੇ ਪਾਏਗਾ?
ਤੂੜੀ ਰਹਿਣ ਦੇਣਾ, ਪਹਿਲਾਂ ਵਲੌਗ ਪਾ ਲੈਣਾ। ਚੱਲ ਠੀਕ ਆ, ਮੈਂ ਤਾਂ ਆਂਦਾ ਸੀ ਲਾਓ ਕੱਪੜੇ, ਆ ਜਾਓ ਤੂੜੀ ਬਣਾਉਣੇ ਆ ਆਪਾਂ। ਚਲੋ ਜੀ, ਇਹਦਾ ਚੱਲੇ ਹੁਣ। ਮੈਨੂੰ ਲੱਗਦਾ ਸ਼ਾਇਦ ਮੈਨੂੰ ਵਲੌਗ ਦੋ ਪਾਰਟ 'ਚ ਕਰਨਾ ਪਵੇ, ਇੱਕ ਪਾਰਟ ਪਹਿਲਾਂ ਤੇ ਫਿਰ ਦੂਜਾ ਪਾਰਟ। ਤੇ ਉਹ ਵੇ ਫੁਕਰੇ। ਠੀਕ ਆ, ਐਵੇਂ ਹੀ ਟੁੱਟਣੀ ਆ ਇਹ, ਐਵੇਂ ਹੀ ਟੁੱਟਣੀ ਆ ਇਹ, ਉਹ ਤਾਂ ਟੁੱਟਦੀ ਲੈ ਗਏ। ਹੌਲੀ ਜਾ ਜੇ ਆਰਾਮ ਨਾਲ। ਹਾਂਜੀ ਵੀਰ ਜੀ, ਅੱਠਵੀਂ ਟਰਾਲੀ ਲੱਗ ਗਈ ਭਰ ਕੇ ਤੇ ਉਹ ਨੌਵੀਂ ਲੱਗੀ ਹੋਈ ਆ। ਆਹ ਸਾਡੇ ਡਰਾਈਵਰ ਸਾਹਿਬ ਤੇ
ਮੈਂ ਦੂਜੇ ਟਰੈਕਟਰ ਦਾ ਕਹਿ
ਮੈਂ ਦੂਜੇ ਨਾਲ ਉਹਦੇ ਨਾਲ ਧੱਕਦਾ ਉਹ ਸਕੰਜੇ ਜਿਹੇ ਨਾਲ, ਉਹ ਵਾਲੇ ਨਾਲ। ਤਾਇਆ ਉਧਰ ਦਾਣੇ ਕਢਾਉਣ ਡਿਆ ਵਾ ਆਪਣਾ ਫਾਰਮ ਹਨਾ।
ਕੱਟਾ ਵੇਚ ਲਓ, ਮੱਝ ਵੇਚ ਲਓ ਭਾਈ।
ਇਹ ਵਧੀਆ ਕੰਮ ਚੱਲ ਰਿਹਾ।
ਉਹ ਸਹੀ ਲੱਗੀ ਆ ਟਰਾਲੀ।
ਹਾਂ ਹਾਂ ਟਰਾਲੀ ਓਕੇ। ਕਹਿੰਦੇ ਮੇਰੇ ਵੀਰੋ ਬਰਥਡੇ ਵੀ ਕੇਕ ਵੀ ਕੱਟ ਲਿਆ, ਵਲੌਗ ਤਾਂ ਸ਼ਾਇਦ ਲੰਮਾ ਹੋ ਗਿਆ, ਸ਼ਾਇਦ ਵੀ ਵੇਖਿਆ ਹੀ ਆ। ਇਹਦੇ ਨਾਲ ਹੁਣ ਆਪਾਂ ਤੂੜੀ ਧੱਕਣੀ ਆ। ਇਹਨੂੰ ਬਾਹਲਾ ਥੱਲੇ ਲਾਈਏ ਥੱਲੋਂ ਮਿੱਟੀ ਤਾਂ ਜਾਂਦੀ ਆ, ਇਸੇ ਕਰਕੇ ਆਪਾਂ ਥੋੜਾ ਥੋੜਾ ਉੱਚੇ ਉੱਤੇ ਰੱਖਾਂਗੇ। ਹਾਂ, ਉੱਤੇ ਉੱਤੇ ਕਰਕੇ ਲੈ ਜਾਂਦੇ ਆ ਨਾ, ਤਾਂ ਤੂੜੀ ਵਧੀਆ ਜਾ ਰਹੀ ਆ।
ਐ ਹੌਲੀ ਹੌਲੀ ਗਾਂਹ ਜਾਣੀ ਆ ਇਹ, ਇਹਦੇ ਟਾਈਮ ਲੱਗੂ ਫਿਰ ਇੱਕ ਹੱਥ ਚ ਖਵੈਲ ਨਾਲ ਨਾ ਔਖਾ ਹੁੰਦਾ ਸਾਨੂੰ ਚਾਦਰਾਂ ਚੱਕਿਆਂ ਦੇ ਆਉਂਦਾ।
ਲੈ ਵੀ ਮਿੱਤਰੋ, ਬਰਾਂਡਾ ਹੋ ਗਿਆ ਫੁੱਲ ਆਪਣਾ। ਹੈਪੀ ਸਿੰਘ ਤੂੜੀ ਢੱਕਣ ਡਏ ਆ। ਸੋਲਾਂ ਟਰਾਲੀਆਂ ਪੈਂਦੀਆਂ, ਸੋਲਾਂ ਪੈ ਗਈਆਂ ਤੇ ਹੁਣ ਹੈਪੀ ਸਿੰਘ ਤੂੜੀ ਢੱਕਣ ਡਏ ਆ। ਫੁੱਲ ਹੋ ਗਿਆ ਬਰਾਂਡਾ ਆਪਣਾ। ਲਓ ਜੀ, ਲੈ ਚੋਬਰ ਟਾਇਰ ਘਮਾਉਂਦਾ, ਤੇਰੀ ਭਲੀ ਹੋ ਜੇ। ਲਓ ਜੀ, ਹੈਪੀ ਸਿੰਘ।
ਲਓ ਵੀ ਮਿੱਤਰੋ, ਆ ਵੀ ਕਰਤਾ ਸੈੱਟ ਤੇ ਇਹਦੇ ਚ ਵੀ ਇਹ ਗਾਂਹ ਗਾਂਹ ਜਿਵੇਂ ਤੂੜੀ ਆਈ ਜਾਣੀ ਉਵੇਂ ਤਾਂ ਤਾਂ ਉਹ ਸਿਰੇ ਗੁੱਠ 'ਚ ਲੱਗੀ ਜਾਣੀ ਆ। ਕਿਉਂ ਵੀ ਲੱਗਦੀ ਆ ਜਿਹੜਾ ਨਾਲ ਉਹ ਚੈਨਲਾਂ ਦੇ ਐਂ ਹੀ ਆ, ਪਤਾ ਕੀ ਜਾਣੀ ਤੇ ਐਂ ਹੀ ਸੋਲਾਂ ਸਤਾਰਾਂ ਟਰਾਲੀਆਂ ਪੈਣੀਆਂ ਇੱਕ ਛੇੜ 'ਚ। ਵੀਰ ਜੀ, ਪੰਦਰਾਂ ਟਰਾਲੀਆਂ ਬਣ ਗਈਆਂ, ਤਿੰਨ ਵੱਜ ਗਏ ਆ, ਉਹ ਸੋਲ੍ਹਵੀਂ ਟਰਾਲੀ ਲੱਗ ਗਈ ਆ। ਤੇ ਉਧਰ ਵੈਸੇ ਨਾੜ ਚੰਗਾ ਸੀ, ਇਧਰੋਂ ਕਿੱਲੇ ਦੀਆਂ ਦੋ ਦੋ ਟਰਾਲੀਆਂ ਹੀ ਬਣਦੀਆਂ, ਉਧਰ ਵਾਹ ਵਾਹ ਬਣਦੀਆਂ ਸੀ, ਇੱਧਰ ਥੋੜੀਆਂ ਹੀ ਬਣਦੀਆਂ। ਆਉਣ ਦੇ। ਲਓ ਵੀਰ ਜੀ, ਸੋਲ੍ਹਵੀਂ ਟਰਾਲੀ ਆ ਚੁੱਕੀ ਆ ਤੇ ਹਾਂ ਥੋੜੀ ਥੋੜੀ ਧੱਕੀ ਜਾਂਦੀ ਇਹਦੇ ਨਾਲ ਵਧੀਆ। ਲਓ ਵੀਰ ਜੀ, ਸੋਲਾਂ ਸਤਾਰਾਂ ਟਰਾਲੀਆਂ ਬਣ ਗਈਆਂ। ਇਧਰ ਵਾਲੀਬਾਲ ਵਾਲੇ ਵੀ ਪਹੁੰਚੀ ਜਾਂਦੇ ਆ। ਤੇ ਆਪਣੇ ਤੋਂ ਅੱਜ ਖੇਡੇ ਨਹੀਂ ਜਾਣਾ।
ਇੱਧਰ ਨਾ ਕਰਦੀ।
ਕਰੂੰਗਾ। ਇੱਧਰ ਆ ਵੀ ਲੱਗਾ ਆ, ਉਧਰ ਬਾਬੇ ਵੀ ਆ ਗਏ ਆ।
ਮਿੱਟੀ ਕੱਢੂਗਾ ਉਹ।
ਤੇ ਚੱਲ ਟਰਾਲੀ ਗਾਂਹ ਕਰ ਥੋੜੀ ਧੱਕੀਏ।
ਵੀਰ ਜੀ ਟੋਟਲ ਇੱਕੀ ਟਰਾਲੀਆਂ ਬਣ ਗਈਆਂ, ਮਤਲਬ ਇੱਕੀਵੀਂ ਟਰਾਲੀ ਲੈਂਦੀ ਬਈ ਤੇ ਬਾਈਵੀਂ ਟਰਾਲੀ ਲੱਗੀ ਹੋਈ ਆ। ਸ਼ੈਡੋ ਵੀ ਕਾਫੀ ਲਾਗੇ ਆ ਗਿਆ ਤੇ ਬਾਕੀ ਵੇਹਨੇ ਐਂਡ ਤੇ ਕਿੰਨੇ ਟਰਾਲੀਆਂ ਬਣਦੀਆਂ।
ਕਿੰਨੇ ਵਜੇ ਤੀਕ ਚੱਲਦੀ ਆ?
ਅੱਜ ਦਾ ਬਰਥਡੇ ਵਾਲਾ ਦਿਨ ਸਦਾ ਯਾਦ ਰਹਿਣਾ ਆ। ਲਓ ਵੀ ਮਿੱਤਰੋ, ਕਦੇ ਕਦੇ ਐਵੇਂ ਵੀ ਹੋ ਜਾਂਦਾ। ਮੈਂ ਇਹਦੀ ਬੈਕ ਲਾਈਟ ਨਹੀਂ ਚੱਲਦੀ ਸੀ ਤੇ ਉਹ ਤੂੜੀ ਧੱਕਣ ਵਾਲੀ ਰਹਿ ਗਈ ਸੀ ਟਰਾਲੀ, ਡੇਢ ਦੋ ਡੇਢ ਵਜੇ ਦੋ ਵਜੇ ਮੈਂ ਉਹਦੀ ਜਾ ਕੇ ਇੱਕ ਲਾਈਟ ਜਗਾ ਕੇ ਇਹਦੇ ਇਹਨੂੰ ਹੁਣ ਧੱਕਣ ਡਿਆ ਹੌਲੀ ਹੌਲੀ, ਨਹੀਂ ਤਾਂ ਹਨੇਰੇ 'ਚ ਤੇ ਮੈਂ ਅੱਜ ਚਾਦਰਾਂ ਚੱਕ ਦੇਣੀਆਂ ਸੀ ਗਾਂਹ। ਕਦੇ ਕਦੇ ਐ ਫਿਰ ਜੁਗਾੜ ਜਿਹਾ ਵੀ ਲਾਉਣਾ ਪੈਂਦਾ। ਹਨੇਰਾ ਹੋ ਗਿਆ ਕਰਦਿਆਂ ਕਰਦਿਆਂ ਤੇ ਹਜੇ ਤਾਂ ਜਗ੍ਹਾ ਵਾਹਵਾ ਪਈ ਆ। ਹਾਂਜੀ ਵੀਰ ਜੀ, ਟਰਾਲੀਆਂ ਬਣ ਗਈਆਂ ਪੂਰੀਆਂ ਛੱਬੀ, ਸਤਾਈਵੀਂ ਉਹ ਮਸ਼ੀਨ ਚੱਲਣ ਡਈ ਆ ਉਹ ਉੱਥੇ। ਤੇ ਟਾਈਮ ਟਾਈਮ ਪੂਰਾ ਨੌ ਵੱਜ ਗਿਆ, ਪੱਚੀ ਛੱਬੀ ਟਰਾਲੀਆਂ ਬਣ ਗਈਆਂ। ਤੇ ਬਾਕੀ ਵੇਖੋ ਹੁਣ ਕਿੰਨੇ ਵਜੇ ਤੱਕ ਚਲਾਉਣੇ ਆ ਤੇ ਕਿੰਨੇ ਐਂਡ ਤੇ ਬੰਦਗਾ। ਬਾਕੀ ਤਾਂ ਜਾ ਕੇ ਲਾਂਘਾ ਹੌਲਾ ਆ ਗਿਆ ਸੀ ਤੇ ਦੋ ਦੋ ਟਰਾਲੀਆਂ ਵਾਲਾ ਹੀ ਆ ਗਿਆ ਸੀ, ਤਾਂ ਕਰਕੇ ਫਿਰ ਬਾਕੀ ਤੁਹਾਨੂੰ ਵਿਖਾਵਾਂਗੇ ਐਨ ਮੌਕੇ ਤੇ ਕੀ ਬਣਦਾ, ਕਿੰਨੀਆਂ ਬਣਦੀਆਂ। ਇੱਕ ਆ ਬੈਟਰੀ ਗਈ ਆ ਮਾਰੀ ਜਾਂਦਾ ਇੱਧਰ, ਪਤਾ ਨਹੀਂ ਕੀ ਭਾਲਦਾ ਪਿਆ। ਇਹ ਦੋ ਟਰਾਲੀਆਂ ਆਪਾਂ ਕਿਸੇ ਦੇ ਲਾਉਣੀਆਂ ਹੈਗੀਆਂ ਨਾ। ਉਹ ਵੀ ਦਸ ਵੱਜ ਕੇ ਵੀਹ ਮਿੰਟ ਹੋ ਗਏ ਆ। ਕਿੰਨੀਆਂ ਬਣ ਗਈਆਂ ਓਏ?
ਤਾਈ
ਉਹ ਅਠਾਈਵੀਂ ਲੱਗੀ ਹੋਈ ਆ,
ਹਾਂ।
ਅਠਾਈਵੀਂ ਲੱਗੀ, ਸਤਾਈ ਬਣ ਗਈਆਂ, ਦਸ ਵੀਹ ਹੋ ਗਏ, ਸੱਤ ਵਜੇ ਲੱਗੇ ਆ। ਲਓ ਵੀ ਮਿੱਤਰੋ, ਸਾਢੇ ਦਸ ਤੇ ਟਰਾਲੀ ਲੱਗੀ ਹੋਈ ਅਠਾਈਵੀਂ, ਅਠਾਈਵੀਂ ਟਰਾਲੀ ਲੱਗੀ ਹੋਈ ਆ, ਸਾਢੇ ਦਸ ਹੋ ਗਏ ਆ। ਤੇ ਵੇਖੋ ਕਿੰਨੀਆਂ ਬਣਾਉਣੇ ਆ ਤੇ ਇਹਦੀਆਂ।
ਵੀਰ ਜੀ ਗਿਆਰਾਂ ਵੱਜ ਗਏ ਆ ਤੇ ਆ ਉਨੱਤਵੀਂ ਟਰਾਲੀ ਆ ਆਹ ਵਾਲੀ। ਤੇ ਕਹਿੰਦੇ ਆ ਲਾਸਟ ਭਰਨੀ ਆ। ਇੱਕ ਤਾਂ ਟਰੈਕਟਰ ਦੇ ਫਿਊਜ਼ ਉੱਡ ਗਏ ਆ, ਮੀਟਰ ਮੂਟਰ ਸਾਰੇ ਬੰਦ ਹੋ ਗਏ, ਗਰਮ ਵਾਲੀ ਸੂਈ ਤੇ ਤੇਲ ਵਾਲੀ ਕੋਈ ਵੀ ਨਹੀਂ ਦੱਸਦਾ, ਤਾਂ ਕਰਕੇ ਤੇ ਬਸ ਗਿਆਰਾਂ ਮਤਲਬ ਗਿਆਰਾਂ ਬਸ ਉਹ ਟਰਾਲੀ ਤੇ ਭਰੀ ਗਈ, ਬਸ ਇੱਕ ਦੋ ਪੰਡਾ ਰਹਿ ਗਈਆਂ ਹੋਣਗੀਆਂ। ਉਨੱਤੀ ਟਰਾਲੀਆਂ ਬਣਾਈਆਂ ਜੀ ਸਾਢੇ ਸੱਤ ਤੋਂ ਲੈ ਕੇ ਗਿਆਰਾਂ ਵਜੇ ਤੱਕ। ਤੇ ਬਾਕੀ ਲਾਂਘਾ ਠੀਕ ਹੀ ਸੀ, ਉੱਧਰ ਸਵੇਰੇ ਤਾਂ ਚੰਗਾ ਸੀ ਤੇ ਇੱਧਰ ਤੇ ਠੀਕ ਹੀ ਸੀ ਕੰਮ। ਤੇ ਬਾਕੀ ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਾ, ਲਾਈਕ ਜ਼ਰੂਰ ਕਰਿਆ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਵਲੌਗ ਕਿਵੇਂ ਲੱਗਿਆ, ਤੇ ਆਪਣੇ ਚੈਨਲ ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰ ਲਓ। Happy Tv pb thirty wale। ਅੱਠ ਸੌ ਛੱਬੀ ਕਣਕ ਸੀ, ਨਾੜ ਇਹਦਾ ਥੋੜਾ ਚੀੜਾ ਹੁੰਦਾ, ਤਾਂ ਕਰਕੇ ਉਨੱਤੀ ਕੁ ਟਰਾਲੀਆਂ ਦੀ ਔਸਤ ਪਈ ਆ, ਨਹੀਂ ਤਾਂ ਅੱਗੇ ਤੇਤੀ ਚੌਂਤੀ ਤੇਤੀ ਚੌਂਤੀ ਇੱਥੇ ਔਸਤ ਪੈਂਦੀ, ਅੱਜ ਪਈ ਉਨੱਤੀ ਟਰਾਲੀਆਂ ਦੀ। ਬਸ ਇੱਥੋਂ ਇੱਥੋਂ ਤੱਕ ਚਲਾਵਾਂਗੇ, ਇਹ ਤੋਂ ਲੇਟ ਚਲਾਉਣ ਦਾ ਫਾਇਦਾ ਕੋਈ ਨਹੀਂ, ਫਿਰ ਤਾਂ ਟਰੈਕਟਰ ਨੇ ਤੇਲ ਵੀ ਐ ਬੜਾ ਵੀ ਨਾ ਫਿਰ ਬਚਣਾ ਕੋਈ ਨਹੀਂ ਗਾ। ਤਾਂ ਕਰਕੇ ਬਸ ਆਹ ਲਾਸਟ ਟਰਾਲੀ ਆ। ਤੇ ਬਾਕੀ ਜੇ ਵਲੌਗ ਵਧੀਆ ਲੱਗਿਆ, ਲਾਈਕ ਕਮੈਂਟ ਜ਼ਰੂਰ ਕਰਿਆ ਜੀ ਤੇ ਆਪਣੇ ਚੈਨਲ ਨੂੰ ਜ਼ਰੂਰ ਸਾਰੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।